ਹਾਂਜੀ ਮਾਤਾ ਜੀ, ਜਿਹੜਾ ਕਿ ਅਵੀ ਰਾਜਪੂਤ ਜੀ ਵੱਲੋਂ ਚੌਥਾ ਵਿਸ਼ਾਲ ਕੈਂਪ ਲਗਾਇਆ ਗਿਆ ਵਾ, ਕਿੱਦਾਂ ਦੇਖਦੇ ਇਹਨਾਂ ਦੇ ਕੰਮਾਂ ਨੂੰ?
ਸਭ ਤੋਂ ਪਹਿਲੇ ਤਾਂ ਤੁਹਾਡੇ ਚੈਨਲ ਨੂੰ ਬਹੁਤ ਬਹੁਤ ਮੁਬਾਰਕਾਂ ਕਿ ਜਿਹੜੇ ਇਸ ਆਵਾਜ਼ ਨੂੰ ਜਨ ਜਨ ਤੱਕ ਪਹੁੰਚਾਉਂਦੇ ਨੇ। ਅਵੀ ਰਾਜਪੂਤ ਜੀ ਇੰਨਾ ਵਧੀਆ ਕੰਮ ਕਰਦੇ ਕਿ ਮਾਨਵਤਾ ਦੀ ਸੇਵਾ ਵਿੱਚ ਸਭ ਤੋਂ ਪਹਿਲਾਂ ਅੱਗੇ ਰਹਿੰਦੇ ਨੇ। ਇਹ ਖੂਨਦਾਨ ਕੈਂਪ ਐਵੇਂ ਨਹੀਂ ਲਾਏ ਜਾਂਦੇ, ਦਰਿਆ ਦਿਲੀ ਨਾਲ ਲੱਗਦੇ ਨੇ, ਜੋ ਕਿ ਸਾਡੇ ਅਵੀ ਰਾਜਪੂਤ ਜੀ ਬਹੁਤ ਹੀ ਦਰਿਆ ਦਿਲ ਨੇ ਔਰ ਇਹ ਇੰਨਾ ਵਧੀਆ ਕੰਮ ਕਰਦੇ ਨੇ ਕਿ ਹਰ ਮਾਨਵਤਾ ਦੀ ਹੋਰ ਜਿਹੜਾ ਹੈ ਇਹ ਦੌੜ ਕੇ ਜਾਂਦੇ ਨੇ ਕਿ ਬਚਾਉਂਦੇ, ਖੂਨਦਾਨ ਨਾਲ ਜਨਤਾ ਦੀ ਜਾਨ ਬਚਾਉਂਦੇ ਨੇ, ਭਲਾ ਕਰਦੇ ਨੇ। ਇਹ ਤੋਂ ਵੱਧ ਕੇ ਹੋਰ ਕੀ ਕੰਮ ਹੋ ਸਕਦਾ ਆ? ਆਪਾਂ ਕਹਿੰਦੇ ਨੇ ਕੰਨਿਆਦਾਨ ਸਭ ਤੋਂ ਵੱਡਾ ਦਾਨ ਆ, ਮੈਂ ਸਮਝਦੀ ਆ ਵੀ ਖੂਨਦਾਨ ਸਭ ਤੋਂ ਵੱਡਾ ਦਾਨ ਆ ਕਿ ਜਿਹੜਾ ਆਪਾਂ ਕਿਸੇ ਦੀ ਜਾਨ ਬਚਾ ਸਕੀਏ, ਉਹ ਵੀ ਇਹ ਇੰਨਾ ਵਧੀਆ ਕੰਮ ਕਰਦੇ ਆ। ਸਾਨੂੰ ਸਾਰਿਆਂ ਨੂੰ ਵੱਧ ਚੜ੍ਹ ਕੇ ਇਹਨਾਂ ਦਾ ਸਾਥ ਦੇਣਾ ਚਾਹੀਦਾ ਆ ਔਰ ਮਾਨਵਤਾ ਦੀ ਸੇਵਾ ਕਰਨੀ ਚਾਹੀਦੀ ਆ।
ਸਰ, ਜਿਹੜਾ ਕਿ ਅੱਜ ਅਵੀ ਰਾਜ ਜੀ ਵੱਲੋਂ ਚੌਥਾ ਵਿਸ਼ਾਲ ਖੂਨ ਕੈਂਪ ਲਗਾਇਆ ਗਿਆ ਵਾ, ਕਿੱਦਾਂ ਦੇਖਦੇ ਇਹਨਾਂ ਤੇ ਜਿਹੜਾ ਕਿ ਉਪਰਾਲਿਆਂ ਨੂੰ?
ਮੈਂ ਗੁਰਮੀਤ ਲਾਲ ਬਿੱਟੂ, ਪ੍ਰਧਾਨ ਏਕਤਾ ਪਾਰਟੀ। ਪਹਿਲਾਂ ਤਾਂ ਮੈਂ ਅਵੀ ਰਾਜਪੂਤ ਨੂੰ, ਇਹਨਾਂ ਸਮੁੱਚੀ ਟੀਮ ਨੂੰ ਮੈਂ ਸਮਝਦਾ ਤੇ ਲੱਖ ਲੱਖ ਵਧਾਈ ਦਿੰਦਾ ਆਪਣੇ ਵੱਲੋਂ ਵੀ, ਸ਼ਹਿਰ ਵੱਲੋਂ ਵੀ, ਕਿਉਂਕਿ ਲਗਭਗ 24 ਦੇ ਵਿੱਚ ਮੈਂ ਸਮਝਦਾ ਇਹਨਾਂ ਨੇ ਦੋ ਪ੍ਰੋਗਰਾਮ ਜਿਹੜੇ ਆ ਉੱਪਰ ਹੇਠ ਇਹਨਾਂ ਨੇ ਖੂਨਦਾਨ ਦੇ ਕੀਤੇ ਪਏ। ਪਰ ਜਿਹੜਾ ਉਪਰਾਲਾ ਕਰਦੇ ਪਏ ਆ ਖੂਨਦਾਨ ਤੇ, ਚਲੋ ਇਹ ਉਪਰਾਲਾ ਕਰਦੇ ਪਏ, ਬਾਕੀ ਇਹਨਾਂ ਦੀ ਹੋਰ ਬੜੀਆਂ ਸੇਵਾਵਾਂ ਹੈਗੀਆਂ, ਜਿੱਦਾਂ ਹੋਸਪਿਟਲ ਹੋ ਗਿਆ, ਸੜਕਾਂ ਦਾ ਹੋ ਗਿਆ, ਨਾਲੀਆਂ ਦਾ ਹੋ ਗਿਆ, ਜਿੱਦਾਂ ਮਹੱਲੇ ਜਾਂਦੇ ਆ ਲੋਕਾਂ ਕੋਲ, ਲੋਕਾਂ ਦੀ ਮੁਸ਼ਕਲਾਂ ਸੁਣਦੇ ਆ। ਵੀ ਮੈਂ ਸਮਝਦਾ ਵੀ ਜਿਹੜਾ ਇਹ ਕੰਮ ਕਰਦੇ ਪਏ ਆ, ਇਹ ਪਹਿਲੀ ਗੱਲ ਤੇ ਸਰਕਾਰਾਂ ਦਾ ਕੰਮ ਹੁੰਦਾ, ਸਰਕਾਰਾਂ ਦੀ ਦੇਣ ਹੁੰਦੀ ਆ ਲੋਕਾਂ ਨੂੰ ਸਹੀ ਸਹੂਲਤਾਂ ਦੇਣੀਆਂ, ਹੋਸਪਿਟਲ ਹੋਵੇ, ਸੜਕਾਂ ਹੋਵੇ। ਪਰ ਅਵੀ ਰਾਜਪੂਤ ਜੀ ਪਿਛਲੇ ਕਾਫੀ ਸਮੇਂ ਤੋਂ, ਅੱਜ ਦੇ ਨਹੀਂ, ਕਾਫੀ ਸਮੇਂ ਤੋਂ ਰਾਜਨੀਤੀ ਵਿੱਚ ਵੀ ਸੇਵਾ ਕਰਦੇ ਆ ਔਰ ਕਪੂਰਥਲੇ ਦੀ ਵੀ ਸੇਵਾ ਕਰਦੇ ਪਏ ਆ। ਵੀ ਮੈਂ ਤੇ ਸ਼ਹਿਰ ਨਿਵਾਸੀਆਂ ਨੂੰ ਇੱਕੋ ਹੀ ਬੇਨਤੀ ਕਰਦਾ ਕਿ ਦੇਖੋ, ਜਿਹੜਾ ਸ਼ਖਸ 24 ਘੰਟੇ ਆਪਣੇ ਵਿੱਚ ਰਹਿੰਦਾ, ਚਾਹੇ ਉਹ ਨਾਲੀਆਂ ਹੋਣ, ਸੜਕਾਂ ਹੋਣ, ਹੋਸਪਿਟਲ ਦਾ ਕੰਮ ਹੋਵੇ, ਵੀ ਇੱਕ ਬੰਦਾ ਫੋਨ ਕਰਦਾ ਵੀ ਭੱਜ ਕੇ ਮੈਂ ਸਮਝਦਾ ਵੀ ਇਹਨਾਂ ਟੀਮ ਜਿਹੜੀ ਉੱਥੇ ਜਾਂਦੀ ਹੈ। ਵੀ ਪਹਿਲੀ ਗੱਲ ਤੇ ਮੈਂ ਫੇਰ ਇਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ।
ਹਾਂਜੀ ਅਵੀ ਜੀ, ਅੱਜ ਜਿਹੜੀ ਤੁਹਾਡੀ ਸੰਸਥਾ ਵੱਲੋਂ ਇਹ ਕਹਿ ਲਓ ਕਿ ਚੌਥਾ ਕੈਂਪ ਲਗਾਇਆ ਗਿਆ ਵਾ, ਇਹ ਪਿਛਲੇ ਕੈਂਪ, ਇਹ ਕੈਂਪ ਵੱਲੋਂ ਕਿੰਨਾ ਕੁ ਡੋਨੇਟ ਕੀਤਾ ਗਿਆ ਤੇ ਐਤਕੀ ਕਿੰਨਾ ਕੁ ਬਲੱਡ ਡੋਨੇਟ ਹੋਇਆ?
ਦੇਖੋ, ਤਕਰੀਬਨ ਜੀ ਚੌਥਾ ਵਿਸ਼ਾਲ ਖੂਨਦਾਨ ਕੈਂਪ ਜਿਹੜਾ ਵਾ, ਮੇਰੇ ਵੱਲੋਂ, ਮੇਰੀ ਟੀਮ ਵੱਲੋਂ, ਹਲਕੇ ਕਪੂਰਥਲੇ ਲੋਕਾਂ ਦੇ ਸਾਥ ਦੇ ਨਾਲ, ਵੱਖ-ਵੱਖ ਧਾਰਮਿਕ, ਸਮਾਜਿਕ, ਰਾਜਨੀਤਿਕ ਜਥੇਬੰਦੀਆਂ ਦੇ ਸਾਥ ਦੇ ਨਾਲ ਲਗਾਇਆ ਗਿਆ ਵਾ। ਮੈਂ ਹਮੇਸ਼ਾ ਕਿਹਾ ਵਾ ਕਿ ਮੈਂ ਜੇ ਅੱਜ ਕੰਮ ਕਰ ਪਾ ਰਿਹਾ ਵਾਂ ਤੇ ਉਹ ਹਲਕੇ ਦੇ ਲੋਕਾਂ ਦਾ ਸਾਥ ਆ, ਸਮੂਹ ਧਾਰਮਿਕ ਸਮਾਜਿਕ ਜਥੇਬੰਦੀਆਂ ਦੇ ਸਾਥ ਦੇ ਨਾਲ ਕਰ ਪਾ ਰਿਹਾ। ਜੋ ਅੱਜ ਖੂਨਦਾਨ ਕੈਂਪ ਲਗਾਇਆ, ਜਿਹੜਾ ਪਿਛਲੇ ਤਕਰੀਬਨ ਚੌਥਾ ਵਿਸ਼ਾਲ ਖੂਨਦਾਨ ਕੈਂਪ ਆ। ਪਹਿਲੋਂ ਜਿਹੜਾ ਕੈਂਪ ਹੋਇਆ, ਉਹ 'ਚ 60 ਡੋਨਰ ਸੀ, ਫਿਰ ਉਸ ਤੋਂ ਬਾਅਦ 58 ਸੀ, ਫਿਰ ਉਸ ਤੋਂ ਬਾਅਦ 59 ਸੀਗੇ ਤੇ ਅੱਜ ਵੀ ਤਕਰੀਬਨ 2.5 ਘੰਟਿਆਂ ਦੇ ਵਿੱਚ 26-27 ਡੋਨਰ ਜਿਹੜੇ ਹੋ ਚੁੱਕੇ ਆ। ਮਹਾਰਾਜ ਦੀ ਕਿਰਪਾ ਰਵੇ, ਛੁੱਟੀ ਵਾਲੇ ਦਿਨ ਦੇ ਬਾਵਜੂਦ ਵੀ ਲੋਕਾਂ ਦੇ ਵਿੱਚ ਮੇਰੇ ਪ੍ਰਤੀ ਬੜਾ ਪਿਆਰ ਆ। ਸਮੂਹ ਸਮਾਜਿਕ ਧਾਰਮਿਕ ਜਥੇਬੰਦੀਆਂ ਮੇਰਾ ਸਾਥ ਦੇਣ ਪਹੁੰਚੀਆਂ, ਵੱਖ-ਵੱਖ ਮੀਡੀਆ ਅਦਾਰਾ ਪਹੁੰਚਿਆ, ਮੇਰੀ ਟੀਮ ਸਭ ਤੋਂ ਵੱਧ, ਕਿਉਂਕਿ ਜੇ ਮੇਰੀ ਟੀਮ ਆ ਤੇ ਅਵੀ ਰਾਜਪੂਤ ਆ, ਜੇ ਮੇਰੀ ਟੀਮ ਨਹੀਂ ਆ ਤੇ ਅਵੀ ਰਾਜਪੂਤ ਨਹੀਂ ਆ। ਸੋ ਇਸ ਕਰਕੇ ਜਿੰਨੀਆਂ ਸਮਾਜਿਕ ਧਾਰਮਿਕ ਜਥੇਬੰਦੀਆਂ, ਮੇਰੀ ਟੀਮ, ਹਲਕੇ ਦੇ ਲੋਕ ਜਿਨ੍ਹਾਂ ਨੇ ਮੇਰਾ ਸਾਥ ਦਿੱਤਾ, ਉਹਨਾਂ ਦੇ ਹਮੇਸ਼ਾ ਸਿਰ ਮੱਥੇ ਆ ਮੇਰਾ। ਹਮੇਸ਼ਾ ਮੈਂ ਕਹੂੰਗਾ ਉਹਨਾਂ ਦੇ ਪੈਰਾਂ ਦੇ ਵਿੱਚ ਸੀਸ ਝੁਕਾ ਕੇ ਮੈਂ ਨਤਮਸਤਕ ਹੁੰਦਾ ਰਹਾਂਗਾ।
ਓਕੇ।